ਨਾਮ ਤੁਹਾਡਾ?
ਮੇਰਾ ਰਾਹੁਲ ਜੀ।
ਰਾਹੁਲ ਜੀ, ਬੋਡੀ ਲੈ ਕੇ ਆਏ ਹੋ, ਕੀ ਲੱਗਦੇ ਤੁਹਾਡੇ?
ਸਰ, ਮੇਰਾ ਦੂਰ ਦਾ ਬ੍ਰਦਰ ਹੈ।
ਅੱਛਾ,
ਕੀ ਨਾਂ ਕੀ ਹੁੰਦਾ?
ਉਹਦਾ ਅਮਨ ਨਾਮ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਗਿਆਸਪੁਰੇ 33 ਫੁੱਟਾ ਰੋਡ, ਸਰਪੰਚ ਕਲੋਨੀ, ਗਲੀ ਨੰਬਰ 2 ਜੀ।
ਤੇ ਅਮਨ ਇਹ ਕਰਦਾ ਕੀ ਸੀਗਾ?
ਇਹ ਗੱਤੇ ਵਾਲੀ ਫੈਕਟਰੀ 'ਚ ਜੌਬ ਕਰਦਾ ਜੀ।
ਕੀ ਹੋਇਆ ਕੀ ਅੱਜ ਇਹਨੇ ਕੀ ਕੀਤਾ ਕੀ ਹੈ?
ਸਰ, ਇਹਦੇ ਬਾਰੇ ਕਹਿ ਨਹੀਂ ਸਕਦੇ ਜੀ। ਇਹ ਡਿਊਟੀ ਤੇ ਅੱਜ ਗਿਆ ਨਹੀਂ, ਛੁੱਟੀ ਸੀਗੀ। ਮੈਨੂੰ ਪਤਾ ਲੱਗਿਆ ਜਦੋਂ ਮੈਂ ਵੀ ਆਇਆ ਘਰੇ ਦੇਖਿਆ ਮਾਹੌਲ 'ਚ। ਉਸ ਤੋਂ ਬਾਅਦ ਜੀ ਪਤਾ ਨਹੀਂ ਲੱਗਿਆ ਮੈਨੂੰ ਇੰਨਾ ਕੁ ਜ਼ਿਆਦਾ ਖਾਸ ਨਹੀਂ।
ਤੁਸੀਂ ਘਰੇ ਆਏ, ਕੀ ਦੇਖਿਆ ਤੁਸੀਂ?
ਦੇਖਿਆ ਇਹ ਦੇਖਿਆ ਕਿ ਜਦੋਂ ਗੇਟ ਖੁੱਲ੍ਹਿਆ ਹੋਇਆ ਸੀਗਾ, ਲਟਕਿਆ ਹੋਇਆ ਸੀਗਾ ਜੀ ਵਿੱਚ। ਉਸ ਤੋਂ ਬਾਅਦ ਸਰ ਨੂੰ ਮੈਂ ਕੰਪਲੇਨ ਪਾਈ। ਉੱਧਰੋਂ ਲੈ ਕੇ ਆਇਆ ਮੈਂ ਸਰ ਨੂੰ ਇੱਥੇ, ਕਾਰਵਾਈ ਉਹਨਾਂ ਨੇ ਕੀਤੀ ਹੈ ਜੀ।
ਕਿਹੜੇ ਥਾਣੇ ਦਾ ਮਾਮਲਾ?
ਡਾਬਾ ਚੌਂਕੀ ਤੋਂ ਜੀ।
ਇਹ ਕਿੰਨੇ ਭੈਣ ਭਾਈ ਨੇ?
ਇਹ ਸਰ ਦੋ ਭਰਾ, ਇੱਕ ਭੈਣ ਹੈ ਜੀ।
ਕਿੰਨੇ ਟਾਈਮ ਤੋਂ ਉਰੇ ਰਹਿ ਰਹੇ ਆ?
ਇੱਥੇ 4 ਮਹੀਨੇ ਹੋਏ ਸੀ, ਆਪਣੇ ਮਾਸਾ ਮਾਸੀ ਕੋਲ ਆਏ ਸੀ ਜੀ।
ਤੇ ਪਤਾ ਚੱਲਿਆ ਵੀ ਪੁਲਿਸ ਨੇ ਮੋਬਾਈਲ ਵੀ ਰਿਕਵਰ ਕੀਤਾ ਹੈ ਆਪਣੇ ਕੋਲ ਜਾਂਚ ਲਈ?
ਜੀ।
ਉੱਤੇ ਕੁਝ ਸੰਦਿਗਧ ਨੰਬਰ ਸੀਗੇ ਤੁਹਾਡੇ ਦੱਸਣ ਮੁਤਾਬਕ, ਉਹ ਵੀ ਚੈੱਕ ਕਰ ਰਹੇ ਪੁਲਿਸ?
ਹਾਂਜੀ, ਹੁਣ ਉਹਦਾ ਪਾਸਵਰਡ ਖੁੱਲੇਗਾ, ਫਿਰ ਪਤਾ ਲੱਗੇਗਾ ਜੀ।
ਨਾਮ ਤੁਹਾਡਾ?
ਮੇਰਾ ਰਾਹੁਲ ਜੀ।
ਰਾਹੁਲ ਜੀ, ਬੋਡੀ ਲੈ ਕੇ ਆਏ ਹੋ, ਕੀ ਲੱਗਦੇ ਤੁਹਾਡੇ?
ਸਰ, ਮੇਰਾ ਦੂਰ ਦਾ ਬ੍ਰਦਰ ਹੈ।
ਅੱਛਾ,
ਕੀ ਨਾਂ ਕੀ ਹੁੰਦਾ?
ਉਹਦਾ ਅਮਨ ਨਾਮ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਗਿਆਸਪੁਰੇ 33 ਫੁੱਟਾ ਰੋਡ, ਸਰਪੰਚ ਕਲੋਨੀ, ਗਲੀ ਨੰਬਰ 2 ਜੀ।
ਤੇ ਅਮਨ ਇਹ ਕਰਦਾ ਕੀ ਸੀਗਾ?
ਇਹ ਗੱਤੇ ਵਾਲੀ ਫੈਕਟਰੀ 'ਚ ਜੌਬ ਕਰਦਾ ਜੀ।
ਕੀ ਹੋਇਆ ਕੀ ਅੱਜ ਇਹਨੇ ਕੀ ਕੀਤਾ ਕੀ ਹੈ?
ਸਰ, ਇਹਦੇ ਬਾਰੇ ਕਹਿ ਨਹੀਂ ਸਕਦੇ ਜੀ। ਇਹ ਡਿਊਟੀ ਤੇ ਅੱਜ ਗਿਆ ਨਹੀਂ, ਛੁੱਟੀ ਸੀਗੀ। ਮੈਨੂੰ ਪਤਾ ਲੱਗਿਆ ਜਦੋਂ ਮੈਂ ਵੀ ਆਇਆ ਘਰੇ ਦੇਖਿਆ ਮਾਹੌਲ 'ਚ। ਉਸ ਤੋਂ ਬਾਅਦ ਜੀ ਪਤਾ ਨਹੀਂ ਲੱਗਿਆ ਮੈਨੂੰ ਇੰਨਾ ਕੁ ਜ਼ਿਆਦਾ ਖਾਸ ਨਹੀਂ।
ਤੁਸੀਂ ਘਰੇ ਆਏ, ਕੀ ਦੇਖਿਆ ਤੁਸੀਂ?
ਦੇਖਿਆ ਇਹ ਦੇਖਿਆ ਕਿ ਜਦੋਂ ਗੇਟ ਖੁੱਲ੍ਹਿਆ ਹੋਇਆ ਸੀਗਾ, ਲਟਕਿਆ ਹੋਇਆ ਸੀਗਾ ਜੀ ਵਿੱਚ। ਉਸ ਤੋਂ ਬਾਅਦ ਸਰ ਨੂੰ ਮੈਂ ਕੰਪਲੇਨ ਪਾਈ। ਉੱਧਰੋਂ ਲੈ ਕੇ ਆਇਆ ਮੈਂ ਸਰ ਨੂੰ ਇੱਥੇ, ਕਾਰਵਾਈ ਉਹਨਾਂ ਨੇ ਕੀਤੀ ਹੈ ਜੀ।
ਕਿਹੜੇ ਥਾਣੇ ਦਾ ਮਾਮਲਾ?
ਡਾਬਾ ਚੌਂਕੀ ਤੋਂ ਜੀ।
ਇਹ ਕਿੰਨੇ ਭੈਣ ਭਾਈ ਨੇ?
ਇਹ ਸਰ ਦੋ ਭਰਾ, ਇੱਕ ਭੈਣ ਹੈ ਜੀ।
ਕਿੰਨੇ ਟਾਈਮ ਤੋਂ ਉਰੇ ਰਹਿ ਰਹੇ ਆ?
ਇੱਥੇ 4 ਮਹੀਨੇ ਹੋਏ ਸੀ, ਆਪਣੇ ਮਾਸਾ ਮਾਸੀ ਕੋਲ ਆਏ ਸੀ ਜੀ।
ਤੇ ਪਤਾ ਚੱਲਿਆ ਵੀ ਪੁਲਿਸ ਨੇ ਮੋਬਾਈਲ ਵੀ ਰਿਕਵਰ ਕੀਤਾ ਹੈ ਆਪਣੇ ਕੋਲ ਜਾਂਚ ਲਈ?
ਜੀ।
ਉੱਤੇ ਕੁਝ ਸੰਦਿਗਧ ਨੰਬਰ ਸੀਗੇ ਤੁਹਾਡੇ ਦੱਸਣ ਮੁਤਾਬਕ, ਉਹ ਵੀ ਚੈੱਕ ਕਰ ਰਹੇ ਪੁਲਿਸ?
ਹਾਂਜੀ, ਹੁਣ ਉਹਦਾ ਪਾਸਵਰਡ ਖੁੱਲੇਗਾ, ਫਿਰ ਪਤਾ ਲੱਗੇਗਾ ਜੀ।
ਨਾਮ ਤੁਹਾਡਾ?
ਮੇਰਾ ਰਾਹੁਲ ਜੀ।
ਰਾਹੁਲ ਜੀ, ਬੋਡੀ ਲੈ ਕੇ ਆਏ ਹੋ, ਕੀ ਲੱਗਦੇ ਤੁਹਾਡੇ?
ਸਰ, ਮੇਰਾ ਦੂਰ ਦਾ ਬ੍ਰਦਰ ਹੈ।
ਅੱਛਾ,
ਕੀ ਨਾਂ ਕੀ ਹੁੰਦਾ?
ਉਹਦਾ ਅਮਨ ਨਾਮ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਗਿਆਸਪੁਰੇ 33 ਫੁੱਟਾ ਰੋਡ, ਸਰਪੰਚ ਕਲੋਨੀ, ਗਲੀ ਨੰਬਰ 2 ਜੀ।
ਤੇ ਅਮਨ ਇਹ ਕਰਦਾ ਕੀ ਸੀਗਾ?
ਇਹ ਗੱਤੇ ਵਾਲੀ ਫੈਕਟਰੀ 'ਚ ਜੌਬ ਕਰਦਾ ਜੀ।
ਕੀ ਹੋਇਆ ਕੀ ਅੱਜ ਇਹਨੇ ਕੀ ਕੀਤਾ ਕੀ ਹੈ?
ਸਰ, ਇਹਦੇ ਬਾਰੇ ਕਹਿ ਨਹੀਂ ਸਕਦੇ ਜੀ। ਇਹ ਡਿਊਟੀ ਤੇ ਅੱਜ ਗਿਆ ਨਹੀਂ, ਛੁੱਟੀ ਸੀਗੀ। ਮੈਨੂੰ ਪਤਾ ਲੱਗਿਆ ਜਦੋਂ ਮੈਂ ਵੀ ਆਇਆ ਘਰੇ ਦੇਖਿਆ ਮਾਹੌਲ 'ਚ। ਉਸ ਤੋਂ ਬਾਅਦ ਜੀ ਪਤਾ ਨਹੀਂ ਲੱਗਿਆ ਮੈਨੂੰ ਇੰਨਾ ਕੁ ਜ਼ਿਆਦਾ ਖਾਸ ਨਹੀਂ।
ਤੁਸੀਂ ਘਰੇ ਆਏ, ਕੀ ਦੇਖਿਆ ਤੁਸੀਂ?
ਦੇਖਿਆ ਇਹ ਦੇਖਿਆ ਕਿ ਜਦੋਂ ਗੇਟ ਖੁੱਲ੍ਹਿਆ ਹੋਇਆ ਸੀਗਾ, ਲਟਕਿਆ ਹੋਇਆ ਸੀਗਾ ਜੀ ਵਿੱਚ। ਉਸ ਤੋਂ ਬਾਅਦ ਸਰ ਨੂੰ ਮੈਂ ਕੰਪਲੇਨ ਪਾਈ। ਉੱਧਰੋਂ ਲੈ ਕੇ ਆਇਆ ਮੈਂ ਸਰ ਨੂੰ ਇੱਥੇ, ਕਾਰਵਾਈ ਉਹਨਾਂ ਨੇ ਕੀਤੀ ਹੈ ਜੀ।
ਕਿਹੜੇ ਥਾਣੇ ਦਾ ਮਾਮਲਾ?
ਡਾਬਾ ਚੌਂਕੀ ਤੋਂ ਜੀ।
ਇਹ ਕਿੰਨੇ ਭੈਣ ਭਾਈ ਨੇ?
ਇਹ ਸਰ ਦੋ ਭਰਾ, ਇੱਕ ਭੈਣ ਹੈ ਜੀ।
ਕਿੰਨੇ ਟਾਈਮ ਤੋਂ ਉਰੇ ਰਹਿ ਰਹੇ ਆ?
ਇੱਥੇ 4 ਮਹੀਨੇ ਹੋਏ ਸੀ, ਆਪਣੇ ਮਾਸਾ ਮਾਸੀ ਕੋਲ ਆਏ ਸੀ ਜੀ।
ਤੇ ਪਤਾ ਚੱਲਿਆ ਵੀ ਪੁਲਿਸ ਨੇ ਮੋਬਾਈਲ ਵੀ ਰਿਕਵਰ ਕੀਤਾ ਹੈ ਆਪਣੇ ਕੋਲ ਜਾਂਚ ਲਈ?
ਜੀ।
ਉੱਤੇ ਕੁਝ ਸੰਦਿਗਧ ਨੰਬਰ ਸੀਗੇ ਤੁਹਾਡੇ ਦੱਸਣ ਮੁਤਾਬਕ, ਉਹ ਵੀ ਚੈੱਕ ਕਰ ਰਹੇ ਪੁਲਿਸ?
ਹਾਂਜੀ, ਹੁਣ ਉਹਦਾ ਪਾਸਵਰਡ ਖੁੱਲੇਗਾ, ਫਿਰ ਪਤਾ ਲੱਗੇਗਾ ਜੀ।